ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਕਰੀਬਨ ਦੋ ਢਾਈ ਹਜ਼ਾਰ ਜਿਹੜੀ ਏਕੜ ਹੈ ਜ਼ਮੀਨ ਪਿੰਡ ਦੀ ਡੁੱਬ ਗਈ। ਕੈਮਰਾਮੈਨ ਸਾਥੀ ਨੂੰ ਕਹੂੰਗਾ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ। ਵੱਡਾ ਨੁਕਸਾਨ ਹੋਇਆ, ਤਕਰੀਬਨ ਢਾਈ ਹਜ਼ਾਰ ਏਕੜ ਜ਼ਮੀਨ ਹੈ ਤੇ ਸ਼ਾਇਦ ਜਿਹੜੀ ਰਕਮ ਹੈ ਕਰੋੜਾਂ ਨੂੰ ਅ, ਛੂੰਹਦੀ ਹੋਈ ਨਜ਼ਰ ਆਏਗੀ।
ਪੰਜੀ ਸੌ ਏਕੜ ਜ਼ਮੀਨ ਆ ਜਿਹੜੀ ਸਾਰੀ ਡੁੱਬੀ, ਗੰਨਾ ਡੁੱਬਿਆ ਲੋਕਾਂ ਦਾ। ਮਾਲਕੀ ਜ਼ਮੀਨਾਂ ਲਿਮਟਾਂ ਬਣੀਆਂ ਵਾ ਤੇ ਬੈਂਕਾਂ ਵਾਲੇ ਸਤਾਉਂਦੇ ਹਨ ਤੇ ਕਿੱਥੋਂ ਪੈਸੇ ਦੇਣੇ ਦੱਸੋ ਨਾ। ਗੁਜ਼ਾਰਾ ਅਸੀਂ ਤੇਈ ਤੋਂ ਲਾ ਲਓ ਹਿਸਾਬ ਵੀ ਇਦਾਂ ਮੰਗ ਤੰਗ ਕੇ ਸਾਰਨ ਦਾ। ਜਦੋਂ ਇਹ ਵੋਟਾਂ ਲੈਣ ਆਉਣਗੇ ਨਾ, ਦੋ ਹਜ਼ਾਰ ਸਤਾਈ ਆ ਗਈ ਆ, ਤੇ ਫਿਰ ਉਦੋਂ ਵੇਖਾਂਗੇ।
ਪਰ ਹੁਣ ਤੇ ਮੁਸ਼ਕਲ ਆ, ਹੁਣ ਤੇ ਸਾਰਾ ਅੱਜ ਦਸ ਦਿਨ ਹੋ ਗਏ ਪਾਣੀ ਖਲੋਤੇ ਨੂੰ। ਇੱਕ ਸਾਲ ਛੱਡ ਕੇ ਅਗਲੇ ਸਾਲ ਤੇ ਪਾਣੀ ਮਰ ਜਾਂਦਾ, ਝੋਨਾ ਮਰ ਜਾਂਦਾ। ਫਸਲ ਜਿੰਨੀ ਜਿਹਦਾ ਜ਼ਿਆਦੀ ਜ਼ਮੀਨ ਓਨਾ ਜ਼ਿਆਦਾ ਕਰਜ਼ਾ। ਪੱਲੇ ਜੱਟ ਤੇ ਕੱਖ ਨਹੀਂ ਰਹਿੰਦਾ, ਵੇਖਣ ਨੂੰ ਜਾਪਦਾ।
ਅਸੀਂ ਵੀ ਆ ਬੰਨ ਬੰਨ ਦੇਣਾ, ਅਸੀਂ ਵੀ ਜੱਟ, ਅਸੀਂ ਵੀ ਗਾਣੇ ਵਜਾ ਕੇ ਸੁਣਾਵਾਂਗੇ ਇਹਨਾਂ ਨੂੰ।
ਪਤਾ ਲੱਗਣ ਲੱਗ ਪਿਆ ਵੀ ਦੁੱਖ ਹੈਗਾ ਇਹਨਾਂ ਨੂੰ। ਅੱਗੇ ਤਾਂ ਤਰਨਤਾਰਨ ਡੀਸੀ ਸਾਹਿਬ ਨੂੰ ਨਹੀਂ ਪਤਾ ਹੁੰਦਾ। ਜਦੋਂ ਉਹਨਾਂ ਨੂੰ ਪਤਾ ਹਰ ਸਾਲ ਡੈਮ ਭਰਦੇ ਆ, ਉਹਨੂੰ ਪਹਿਲੋਂ ਅੱਗ ਲਾਉਣ, ਖਾਲੀ ਕਰਨ।
ਰਾਜਸਥਾਨ ਨੂੰ ਬਚਾਉਣ ਦਾ ਕਰਕੇ Punjab ਮਾਰਤਾ ਸਾਰਾ ਨਾ। ਪੰਜ ਛੇ ਹਜ਼ਾਰ ਕਿੱਲਾ ਵਾ ਸਾਡਾ ਤਿੰਨਾਂ ਚੋਂ ਪਿੰਡਾਂ ਚ ਪਾਣੀ ਖਲੋਤਾ ਤੇ ਪੰਜ ਛੇ ਹਜ਼ਾਰ ਕਿੱਲਾ ਹੀ ਉਹ ਆ, ਉਹਦੇ ਵਿੱਚ ਸਾਰਾ ਪਾਣੀ ਚੱਲ ਜੇ।
ਇੱਕ ਦੂਜੇ ਲਈ ਵੇਖ ਕੇ ਤੁਰੇ ਫਿਰਦੇ ਆ, ਹੋਰ ਕੋਈ ਪੱਲੇ ਨਹੀਂ ਕਿਸੇ ਦੇ ਕੋਲ।
ਬਿਆਸ ਦਰਿਆ ਦੇ ਜਿਹੜੇ ਨੇੜੇ ਤੇੜੇ ਪਿੰਡ ਸੀਗੇ, ਬੰਨ ਟੁੱਟਣ ਕਾਰਨ ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਪਹੁੰਚ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਕਰੀਬਨ ਦੋ ਢਾਈ ਹਜ਼ਾਰ ਜਿਹੜੀ ਏਕੜ ਹੈ ਜ਼ਮੀਨ ਪਿੰਡ ਦੀ ਡੁੱਬ ਗਈ। ਕੈਮਰਾਮੈਨ ਸਾਥੀ ਨੂੰ ਕਹੂੰਗਾ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ। ਇਹ ਗੁਰੂ ਘਰ ਵੀ ਸੀਗਾ ਨੇੜੇ, ਜਿਹੜਾ ਉੱਥੋਂ ਸਰੂਪ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੁਰੱਖਿਅਤ ਹੋਰ ਕਿਸੇ ਥਾਂ ਤੇ ਪਹੁੰਚਾ ਦਿੱਤਾ ਗਿਆ। ਸ਼ਮਸ਼ਾਨ ਘਾਟ ਜਿਹੜਾ ਪਿੰਡ ਦਾ ਸੀਗਾ ਉਹ ਵੀ ਡੁੱਬ ਗਿਆ ਤੇ ਜਿਹੜਾ ਹੁਣ ਸੰਸਕਾਰ ਹੈ, ਜਿਹੜੀਆਂ ਮ੍ਰਿਤਕ ਦੇਹਾਂ ਨੇ ਉਹਨਾਂ ਦੇ ਸੰਸਕਾਰ ਜਿਹੜੇ ਅਨਾਜ ਮੰਡੀਆਂ 'ਚ ਕੀਤੇ ਜਾ ਰਹੇ ਹੈ।
ਵੱਡਾ ਨੁਕਸਾਨ ਹੋਇਆ, ਤਕਰੀਬਨ ਢਾਈ ਹਜ਼ਾਰ ਏਕੜ ਜ਼ਮੀਨ ਹੈ, ਕਿਉਂਕਿ ਕਹਿੰਦੇ ਨੇ ਕਿ ਇੱਕ ਜਿਹੜੀ ਏਕੜ ਜ਼ਮੀਨ ਹੈ ਉਸ ਦੇ ਵਿੱਚ ਤਕਰੀਬਨ ਸੱਤਰ ਅੱਸੀ ਹਜ਼ਾਰ ਰੁਪਇਆ ਨਿਕਲਦਾ, ਲੇਕਿਨ ਜੇਕਰ ਆਪਾਂ ਢਾਈ ਹਜ਼ਾਰ ਏਕੜ ਦਾ ਅੰਦਾਜ਼ਾ ਲਗਾਈਏ ਤੇ ਸ਼ਾਇਦ ਜਿਹੜੀ ਰਕਮ ਹੈ ਕਰੋੜਾਂ ਨੂੰ ਅ, ਛੂੰਹਦੀ ਹੋਈ ਨਜ਼ਰ ਆਏਗੀ। ਸੋ ਬੜਾ ਵੱਡਾ ਨੁਕਸਾਨ ਹੋਇਆ ਕਿਸਾਨਾਂ ਦਾ, ਜਿਹਦੇ ਵਿੱਚ ਝੋਨਾ ਸੀਗਾ, ਜਿਸ ਦੇ ਵਿੱਚ ਗੰਨੇ ਦੀ ਫਸਲ ਸੀਗੀ, ਸਾਰੇ ਦੀ ਸਾਰੀ ਤਬਾਹ ਹੋ ਗਈ ਤੇ ਕਿਤੇ ਨਾ ਕਿਤੇ ਚਿੰਤਾ ਦਾ ਸਬਬ ਬਣਿਆ ਹੋਇਆ ਹੈ। ਤੇ ਕਿਸਾਨ ਜਿਹੜੇ ਨੇ ਹੁਣ ਕਿਤੇ ਨਾ ਕਿਤੇ ਸਹਿਮੇ ਹੋਏ ਨੇ, ਡਰੇ ਹੋਏ ਨੇ ਕਿ ਗੁਜ਼ਾਰਾ ਕਿਸ ਤਰੀਕੇ ਨਾਲ ਕਰਾਂਗੇ, ਜੇਕਰ ਦੋ ਤਿੰਨ ਦਿਨ ਹੋਰ ਮਾਣੀ ਅ, ਜਿਹੜਾ ਮੀਂਹ ਆ ਗਿਆ, ਪਾਣੀ ਆ ਗਿਆ, ਜਿਹੜੀ ਬਚੀ ਖੁਚੀ ਗੰਨੇ ਦੀ ਫਸਲ ਹੈ ਉਹ ਵੀ ਤਬਾਹ ਹੋ ਜਾਏਗੀ। ਸੋ ਜਿਹੜਾ ਮੁੰਡਾ ਪਿੰਡ ਹੈ ਉੱਥੋਂ ਦੇ ਕਿਸਾਨ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਅ, ਬਾਈ ਜੀ, ਕੀ ਨਾਮ ਜੀ ਆਪਣਾ?
ਨਰਿੰਦਰ ਸਿੰਘ ਜੀ।
ਇੱਥੋਂ ਦੇ ਰਹਿਣ ਵਾਲੇ ਹੋ ਜੀ?
ਹਾਂਜੀ, ਇੱਥੋਂ ਦੇ ਰਹਿਣ।
ਕਿਹੜਾ ਪਿੰਡ ਆਪਣਾ ਦੱਸ ਦਿਓ।
ਮੁੰਡਾ ਪਿੰਡ ਜੀ।
ਕਿੰਨੇ ਏਕੜ ਜ਼ਮੀਨ ਸੀ ਆਪਣੀ ਇੱਥੇ ਨੇੜੇ?
ਸਾਡੇ ਦਸ ਏਕੜ ਜ਼ਮੀਨ ਮੰਡ ਚ ਤੇ ਪੰਜੀ ਸੌ ਏਕੜ ਜ਼ਮੀਨ ਆ ਜਿਹੜੀ ਸਾਰੀ ਡੁੱਬੀ, ਗੰਨਾ ਡੁੱਬਿਆ ਲੋਕਾਂ ਦਾ।
ਤੇ
ਤੇ ਕੋਈ ਪ੍ਰਸ਼ਾਸਨ ਦਾ ਜਾਂ ਨਾ ਅਕਾਲੀ ਦਲ ਵੀ ਝੂਠ ਮਾਰੀ ਜਾਂਦੇ ਸੀ, ਕਾਂਗਰਸ ਵੀ ਤੇ ਆਮ ਪਾਰਟੀ ਵਾਲੇ ਝੂਠ ਮਾਰ ਕੇ ਕਹਿਣ ਸਤਾਈ ਆ ਦੋ ਹਜ਼ਾਰ ਸਤਾਈ ਆ ਗਈ ਆ ਤੇ ਹੁਣ ਫੇਰ ਇੱਥੇ ਨਾ ਭੱਜੇ ਆਉਣਾ ਵੋਟਾਂ ਲੈਣ, ਤੇ ਕਿਸੇ ਨੇ ਬਾਤ ਨਹੀਂ ਪੁੱਛੀ ਸਾਡੀ।
ਤੇ ਫਿਰ ਐਤਕੀ ਜਵਾਬ ਕੀ ਰਹੇਗਾ ਸਾਰੀਆਂ ਸਰਕਾਰਾਂ?
ਜਵਾਬ ਹੁਣ ਅਸੀਂ ਸਾਰੇ ਏਕਾ ਕਰਾਂਗੇ ਧੁੰਦੇ ਤੋਂ ਲਾ ਕੇ ਕੜਕੇ ਤਾਈਂ, ਤੇ ਇਹਨਾਂ ਨੂੰ ਜਵਾਬ ਇਹ ਦਵਾਂਗੇ ਮੌਕੇ ਤੇ।
ਤੇ ਆਪਾਂ ਕਿਹੜੀ ਕਿਹੜੀ ਇੱਥੇ ਫਸਲ ਲਗਾਈ ਸੀਗੀ ਜਿਹੜੀ ਤਬਾਹ ਹੋ ਰਹੀ ਹੈ?
ਇੱਥੇ ਝੋਨਾ, ਗੰਨਾ, ਪੱਠੇ,
ਹੂੰ
ਮੱਕੀ, ਫਸਲ ਸਾਰੀਆਂ ਲੱਗਦੀਆਂ ਵਾ। ਮਾਲਕੀ ਜ਼ਮੀਨਾਂ ਵਾ, ਮਾਲਕੀ ਜ਼ਮੀਨਾਂ ਲਿਮਟਾਂ ਬਣੀਆਂ ਵਾ ਤੇ ਬੈਂਕਾਂ ਵਾਲੇ ਸਤਾਉਂਦੇ ਸਾਨੂੰ, ਤੇ ਕਿੱਥੋਂ ਪੈਸੇ ਦੇਣੇ ਦੱਸੋ ਨਾ।
ਹੂੰ
ਜੇ ਮਾ- ਜੇ ਆਂਦੇ ਉਦਾਂ ਜ਼ਮੀਨਾਂ ਤੇ ਲਿਮਟਾਂ ਕਾਹਤੇ ਬਣ ਗਈਆਂ? ਮਾਲਕੀ ਜ਼ਮੀਨਾਂ ਸਾਡੀਆਂ।
ਸੱਤ ਸੱਤ ਅੱਠ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈਗਾ ਆਮ ਹੀ।
ਵੀਹ ਵੀਹ ਤੀਹ ਤੀਹ ਲੱਖ ਰੁਪਏ ਦਾ।
ਵੀਹ ਵੀਹ ਤੀਹ ਤੀਹ ਲੱਖ।
ਹਾਂਜੀ।
ਤੇ ਫਿਰ ਜਿਹੜੀ ਅ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਅ, ਸਾਡਾ ਨੁਕਸਾਨ ਹੋ ਰਿਹਾ, ਜਿੰਨੀ ਇੱਥੇ ਜ਼ਮੀਨ ਸੀਗੀ ਸਾਰੀ ਤਬਾਹ ਹੋ ਰਹੀ ਹੈ, ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਿੰਨੇ ਆਪਣੇ ਮਹੀਨਿਆਂ ਦਾ ਰਾਸ਼ਨ ਪੈਣਾ ਸੀਗਾ ਇਹਨਾਂ ਚੀਜ਼ਾਂ ਨਾਲ, ਕਿੰਨਾ ਗੁਜ਼ਾਰਾ ਕਰਨਾ ਸੀਗਾ?
ਗੁਜ਼ਾਰਾ ਅਸੀਂ ਇਹ ਤੇਈ ਤੋਂ ਲਾ ਲਓ ਹਿਸਾਬ ਵੀ ਇਦਾਂ ਮੰਗ ਤੰਗ ਕੇ ਸਾਰਨ ਦਾ ਤੇਈ, ਚੌਵੀ, ਪੰਜੀ ਤੇ ਪੰਜੀ ਫੇਰ ਪਾਣੀ ਆ ਗਿਆ, ਤੇ ਗੁਜ਼ਾਰੇ ਦਾ ਤੁਹਾਨੂੰ ਪਤਾ ਹੀ ਆ ਵੀ ਪੈਸੇ ਬਿਨਾਂ ਸਰਦਾ ਨਾ ਮੁਆਵਜ਼ਾ ਤੇ ਕਿਸੇ ਨੇ ਕਿਸੇ ਨੇ ਮੁਆਵਜ਼ਾ ਕੋਈ ਨਹੀਂ ਇੱਥੇ ਅਜੇ ਤਾਈਂ ਪ੍ਰਸ਼ਾਸਨ ਆਇਆ ਹੀ ਨਹੀਂ ਕੋਈ, ਮੁਆਵਜ਼ਾ ਕਿਹਨੇ ਦੇਣਾ?
ਮੁਆਵਜ਼ੇ ਨਹੀਂ ਹੁੰਦੇ, ਰਕਮਾਂ ਨਹੀਂ ਹੁੰਦੀਆਂ, ਕਿਉਂਕਿ
ਮੁਆਵਜ਼ੇ ਮੁਆਵਜ਼ੇ ਵਾਲਾ ਕੰਮ ਇੱਥੇ ਕੋਈ ਵੜਿਆ ਹੀ ਨਹੀਂ ਅਜੇ ਤਾਈਂ। ਤੇ ਇਹ ਹੁਣ ਅਸੀਂ ਕਰਾਂਗੇ ਗੱਲ, ਏਕਾ ਕਰਾਂਗੇ ਤੇ ਇਹਨਾਂ ਨੂੰ ਜਵਾਬ ਫਿਰ ਦੇਵਾਂਗੇ ਮੌਕੇ ਤੇ। ਜਦੋਂ ਇਹ ਵੋਟਾਂ ਲੈਣ ਆਉਣਗੇ ਨਾ, ਦੋ ਹਜ਼ਾਰ ਸਤਾਈ ਆ ਗਈ ਆ, ਤੇ ਫਿਰ ਉਦੋਂ ਵੇਖਾਂਗੇ।
ਸੋ ਬਿਲਕੁਲ ਇੱਥੇ ਹੋਰ ਅ, ਬਿਲਕੁਲ।
ਹਾਂਜੀ, ਅਸੀਂ ਤੇ ਹੁਣ ਡੁੱਬਣ ਦਾ ਆ ਤੇ ਅਸੀਂ ਕਿੱਥੋਂ ਖਾਣੀ ਰੋਟੀ ਦੱਸੋ ਨਾ।
ਹੂੰ ਹੂੰ
ਤੇ ਬੈਂਕਾਂ ਵਾਲੇ ਸਾਡੇ ਘਰੇ ਗੇੜੇ ਮਾਰਦੇ।
ਹੂੰ ਠੀਕ। ਸੋ ਬਿਲਕੁਲ ਹੋਰ ਵੀ ਇੱਥੇ ਜਿਹੜੇ ਅ, ਲੋਕ ਮੌਜੂਦ ਨੇ, ਕਿਸਾਨ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਪੂ ਜੀ, ਕਿੱਦਾਂ ਦੇਖਦੇ ਹੋ ਹਾਲਾਤ ਜਿਹੜੇ ਬਣਦੇ ਜਾ ਰਹੇ ਹੈ, ਜਿਸ ਤਰੀਕੇ ਨਾਲ ਜ਼ਮੀਨ ਡੁੱਬ ਗਈ ਹੈ? ਅ, ਕਹਿੰਦੇ ਆ ਕਿ ਤਕਰੀਬਨ ਪੱਚੀ ਸੌ ਏਕੜ ਜਿਹੜਾ ਡੁੱਬ ਗਿਆ, ਅ, ਬਿਆਸ ਦਰਿਆ ਤੋਂ ਜਿਹੜਾ ਤਕਰੀਬਨ ਪਾਣੀ ਹੁਣ ਇੱਥੇ ਆ ਰਿਹਾ, ਬੰਨ ਟੁੱਟਣੇ ਸ਼ੁਰੂ ਹੋ ਗਏ ਹੈ।
ਬੰਨ ਤੇ ਟੁੱਟ ਗਿਆ, ਟੁੱਟਿਆ ਜੀ ਉੱਥੋਂ ਜਿਹੜਾ ਗੁੱਜਰਪੁਰ ਵਾਲੇ ਉਹਨੇ ਸਰਪੰਚ ਨੇ ਤੋੜਿਆ ਸੀ, ਉਹਦੀ ਆਣ ਕੇ ਬੈਕ ਆਣ ਕੇ ਪਾਣੀ ਧੁੰਦੇ ਤੱਕ ਪਹੁੰਚ ਗਿਆ। ਜਿਹੜਾ ਬੱਧਾ ਸੀ ਨਾ ਬੰਨ, ਉਹ ਹਾਲੇ ਤੱਕ ਕਾਮਯਾਬ ਆ, ਉਹ ਨਹੀਂ ਟੁੱਟਾ। ਤੇ ਜੇ ਇਹ ਸੈਂ ਨਾ ਨਾ ਉਹ ਟੁੱਟ- ਟੁੱਟਦਾ ਤੇ ਪਹਿਲੋਂ ਕੰਟਰੋਲ ਹੋ ਜਾਂਦਾ ਤੇ ਸ਼ਾਇਦ ਹੋ ਸਕਦਾ ਸੀ ਸਾਡਾ ਬਚਾ ਜਾਂਦਾ, ਪਰ ਹੁਣ ਤੇ ਮੁਸ਼ਕਲ ਆ। ਹੁਣ ਤੇ ਸਾਰਾ ਅੱਜ ਦਸ ਦਿਨ ਹੋ ਗਏ ਪਾਣੀ ਖਲੋਤੇ ਨੂੰ ਜੀ। ਝੋਨੇ ਦੇ ਪਾਣੀ ਵੇਖੋ ਡੁੱਬੇ ਪਏ ਸਾਰੇ ਝੋਨੇ, ਝੋਨੇ ਦੇ ਪੱਲੇ ਕੀ ਕੱਖ ਨਹੀਂ ਰਹਿਣਾ, ਨਾ ਗੰਨੇ ਦੇ ਪੱਲੇ ਰਹਿਣਾ ਨਾ ਝੋਨੇ ਦੇ ਰਹਿਣਾ। ਚਾਰਾ ਚੂਰਾ ਵੀ ਸਾਰਾ ਖਰਾਬ ਹੋ ਗਿਆ, ਜ਼ਿਮੀਂਦਾਰ ਤੇ ਔਖੇ ਔਖਿਆਂ ਨਾਲ ਸਾਡੇ ਮਜ਼ਦੂਰ ਵੀ ਔਖੇ ਹੋ ਗਏ ਆ।
ਸਾਡੇ ਜਿਹੜੇ ਆ ਨਾ ਉਹ ਮਜ਼ਦੂਰ ਵੀ ਔਖੇ ਹੋ ਗਿਆ, ਉਹਨਾਂ ਦਿਹਾੜੀ ਦਾ ਪਾ ਵਿਚਾਰਿਆਂ ਦਾ ਖਤਮ ਹੋ ਗਿਆ।
ਹੂੰ ਕਈ ਵਾਰ ਜਦੋਂ ਇਸ ਤਰੀਕੇ ਦੀਆਂ ਬੈਠਕਾਂ ਹੁੰਦੀਆਂ, ਮੀਟਿੰਗਾਂ ਹੁੰਦੀਆਂ, ਤੇ ਫਿਰ ਉਹ ਸਵਾਲ ਖੜੇ ਕਰ ਦਿੰਦੇ ਕਿਸਾਨਾਂ ਦੇ, ਕਹਿੰਦੇ ਦਰਿਆਵਾਂ ਦੀਆਂ ਜ਼ਮੀਨਾਂ ਹੁੰਦੀਆਂ, ਤੁਸੀਂ ਉਧਰ ਝੋਨਾ ਲਾਉਂਦੇ ਕਿ ਉਧਰ ਕਿਉਂ ਖੇਤੀ ਇਸ ਤਰੀਕੇ ਨਾਲ ਕੀਤੀ ਜਾਂਦੀ ਹੈ? ਉਹ ਵੀ ਸਵਾਲ ਖੜੇ ਕਰ ਦਿੱਤੇ ਜਾਂਦੇ ਆ।
ਨਹੀਂ ਨਹੀਂ, ਸਵਾਲ ਤਾਂ ਗਲਤ ਵਾ ਜੀ, ਉਹ ਸਵਾਲ ਨਹੀਂ ਸਹੀ। ਇਹ ਸਾਡੀਆਂ ਮਾਲਕੀਆਂ ਜ਼ਮੀਨਾਂ, ਇੱਥੇ ਕੋਈ ਨਹੀਂ ਹੈਗੀ ਪੰਚਾਇਤ ਜੀ, ਮਤਲਬ ਗਵਰਨਮੈਂਟ ਦੀ ਪੈਲੀ ਨਹੀਂ ਹੈਗੀ, ਸਾਡੀਆਂ ਜੱਦੀ ਪੁਸ਼ਤੀ ਮਾਲਕੀਆਂ ਵਾ ਇਹ।
ਹੂੰ ਹੂੰ ਦਰਿਆ ਦੀ ਪੈਲੀ ਨੇ।
ਇਹ ਦਰਿਆ ਦੀ ਪੈਲੀ ਨਹੀਂ ਹੈਗੀ, ਇਹ ਦਰਿਆ ਦੀ ਪੈਲੀ ਨਹੀਂ ਹੈਗੀ ਇਹ।
ਹੂੰ
ਸਾਡੀਆਂ ਦੇ ਧੱਕੇ ਨਾਲ ਹੀ ਦਰਿਆ ਆਣ ਕੇ, ਮਤਲਬ ਜਿਸ ਤਰ੍ਹਾਂ ਹੁਣ ਆਹ ਦਰਿਆ ਇੱਥੇ ਦਰਿਆ ਹੀ ਬਣਿਆ ਜੀ, ਪੈਲੀਆਂ ਝੋਨਾ ਲੱਗਾ, ਮਾਲਕੀਆਂ ਲਿਮਟਾਂ ਸਾਡੀਆਂ ਵੱਜੀਆਂ।
ਹੂੰ
ਐਰਕੀ ਬੜੀਆਂ ਉਮੀਦਾਂ ਸੀ ਵੀ ਲਿਮਟ ਮੋੜਾਂਗੇ ਕੁਛ ਨਾ ਕੁਛ ਗਵਰਨਮੈਂਟ ਦੀ, ਵਧੀਆਂ ਲਿਮਟਾਂ ਹਰ ਇੱਕ ਦੀ ਆ, ਜਿਹੜੀ ਮਰਜ਼ੀ ਬੈਂਕ ਜਾ ਕੇ ਲਿਓ ਸਾਡੇ ਪਿੰਡ ਦੀਆਂ, ਕਿਉਂ ਇੱਕ ਸਾਲ ਛੱਡ ਕੇ ਅਗਲੇ ਸਾਲ ਤਾਂ ਪਾਣੀ ਮਰ ਜਾਂਦਾ, ਝੋਨਾ ਮਰ ਜਾਂਦਾ, ਲਿਮਟਾਂ ਕਿੱਥੋਂ ਲਾਉਣੀਆਂ?
ਹੂੰ ਹੂੰ
ਐਰਕੀ ਇਹਨੂੰ ਬਹੁਤ ਝਾਗ ਗਈ ਵੀ ਖਾਲਸਾ ਸਾਈਡ ਨੇ ਬੰਨ ਬੱਧਾ ਬੜਾ ਤਗੜਾ ਤੇ ਐਰਕੀ ਨਹੀਂ ਟੁੱਟਦਾ, ਤੇ ਐਰਕੀ ਕੋਈ ਨਾ ਕੋਈ ਲਿਮਟਾਂ ਪਛਾਂ ਵਾਪਸ ਕਰਾਂਗੇ, ਆੜ੍ਹਤੀਏ ਨੂੰ ਵਾਪਸ ਕਰਾਂਗੇ, ਪਰ ਉਹ ਉਮੀਦ ਤੇ ਪਾਣੀ ਫਿਰ ਗਿਆ ਜੀ।
ਹੂੰ ਇੱਕ ਤਰਫ ਅ, ਜਿਹੜੇ ਦਾਅਵੇ ਹੁੰਦੇ ਆ, ਜਦੋਂ ਵੀ ਸਰਕਾਰਾਂ ਆਉਂਦੀਆਂ, ਕਿਸਾਨ ਹਿਤੈਸ਼ੀਆਂ ਸੀ, ਕਿਸਾਨਾਂ ਦੇ ਮੁੱਦਿਆਂ ਤੇ ਹਮੇਸ਼ਾ ਵੋਟਾਂ ਲਿੱਤੀਆਂ ਜਾਂਦੀਆਂ। ਜਿਹੜੀ ਵੀ ਸਰਕਾਰ ਆਉਂਦੀ ਆ, ਕਿਸਾਨਾਂ ਦੀਆਂ ਖਾਸ ਤੌਰ ਤੇ ਇੱਕ ਵੱਖਰਾ ਵੋਟ ਬੈਂਕ ਨਜ਼ਰ ਆਉਂਦਾ ਜਦੋਂ ਗੱਲਾਂ ਹੁੰਦੀਆਂ ਨੇ। ਲੇਕਿਨ ਜਦੋਂ ਇਸ ਤਰੀਕੇ ਦੇ ਹਾਲਾਤ ਕਿਸਾਨਾਂ ਦੇ ਦੇਖਣ ਨੂੰ ਮਿਲਦੇ ਆ, ਅ, ਜਦੋਂ ਦੇਖਦੇ ਆ ਹੁਣ ਤੇ ਚਲੋ ਜਿਹੜੇ ਦੋ ਦੋ ਤਿੰਨ ਤਿੰਨ ਕਿੱਲਿਆਂ ਵਾਲੇ ਉਹ ਤੇ ਮਰਿਆ ਮਰਿਆ, ਜਿਹਦੀ ਜ਼ਿਆਦਾ ਜ਼ਮੀਨ ਹੈ ਉਹ ਵੀ ਇਸ ਤਰੀਕੇ ਨਾਲ ਹੁਣ ਜਿਹੜਾ ਇੱਥੇ ਮਰਦਾ ਨਜ਼ਰ ਆ ਰਿਹਾ।
ਫਸਲ ਜਿੰਨੀ ਜਿਹਦਾ ਜ਼ਿਆਦੀ ਜ਼ਮੀਨ ਓਨਾ ਜ਼ਿਆਦਾ ਕਰਜ਼ਾ। ਜੇ ਦੋ ਕਿੱਲੇ ਵਾਲੇ ਨੂੰ ਉਹਦਾ ਦੋ ਕਿੱਲਿਆਂ ਦਾ ਦਿੰਦੇ, ਜੇ ਕਿਸੇ ਦਸ ਕਿੱਲੇ ਨੂੰ ਦਸਾਂ ਕਿੱਲਿਆਂ ਦਾ ਦੇਗਾ, ਦਸਾਂ ਕਿੱਲਿਆਂ ਨੇ ਓਨਾ ਖਰਚ ਵੱਧ ਕੀਤਾ, ਦੋ ਕਿੱਲਿਆਂ ਦਾ ਓਨਾ ਘੱਟ ਕੀਤਾ, ਹਾਲ ਇੱਕੋ ਹੀ ਆ ਸਾਰਿਆਂ ਦਾ, ਹਾਲ ਇੱਕ ਹੀ ਆ। ਜਦੋਂ ਫਸਲ ਮਰ ਜਾਂਦੀ ਪੱਲੇ ਨਹੀਂ ਕੁੱਖ ਰਹਿੰਦਾ, ਪੱਲੇ ਜੱਟ ਦੇ ਕੱਖ ਨਹੀਂ ਰਹਿੰਦਾ, ਵੇਖਣ ਨੂੰ ਜਾਪਦਾ।
ਹੂੰ
ਪਰ
ਬੰਕਾਂ ਵਾਲਿਆਂ ਕੇਸ ਲਾਏ ਸਾਡੇ ਤੇ, ਬੰਕਾਂ ਵਾਲਿਆਂ ਕੇਸ ਲਾਏ ਵੀ ਲਿਮਟਾਂ ਤਾਰੋ, ਕੇਸ ਚੱਲਣ ਦਾ ਆ, ਤੇ ਕਿੱਥੋਂ ਤਾਰਨੀਆਂ ਦੱਸੋ, ਤੁਹਾਨੂੰ ਦੇਣ ਹੀ ਦਿਆ ਸਾਹਮਣੇ ਸਭ ਕੁਛ।
ਹੂੰ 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 ਇੱਕ ਫਿਰ ਉਹ ਜਿਹੜੀਆਂ ਗਾਣਿਆਂ ਦੇ ਵਿੱਚ, ਫਿਲਮਾਂ ਦੇ ਵਿੱਚ ਜੱਟ ਦਿਖਾਉਂਦੇ ਆ, ਤੇ ਫਿਰ ਆਹ ਜੱਟਾਂ ਦੀ ਜ਼ਿੰਦਗੀ ਉਹ ਉਹ ਕਿਹੜੇ?
ਉਹ ਜੱਟ ਉਹ ਤਾਂ ਉਹ ਜੱਟ ਹੈਗੇ ਆ, ਹੈਗੇ ਆ ਫਿਲਮਾਂ ਸਭ ਕੁਝ ਹੈਗੇ ਇੱਧਰ ਆ ਮਾਝੇ। ਅਸੀਂ ਵੀ ਆ ਬੰਨ ਬੰਨ ਦੇਣਾ, ਅਸੀਂ ਵੀ ਜੱਟ, ਅਸੀਂ ਵੀ ਗਾਣੇ ਵਜਾ ਕੇ ਸੁਣਾਵਾਂਗੇ ਇਹਨਾਂ ਨੂੰ।
ਹੂੰ
ਸਾਡਾ ਬੰਨ ਬੰਨਣ ਤੇ ਪੱਕਾ ਕਰਨ, ਨੋਚਾਂ ਲਾਉਣ ਤੇ ਗਾਣੇ ਦੋ ਸਾਲਾਂ ਦੇ ਵਿੱਚ, ਇੱਕੇ ਸਾਲ 'ਚ ਗਾਣੇ ਵਜਾ ਦਈਦੇ।
ਹੂੰ
ਸਮੇਂ ਦੇ ਨਾਲ ਗਾਣੇ ਵੱਜਣੇ ਆ, ਕੋਈ ਫਸਲ ਹੋਊ ਤੇ
ਇਦਾਂ ਗੱਲ ਹੁੰਦੀ ਆ, ਗੱਲ ਇਦਾਂ ਹੁੰਦੀ ਆ ਵੀ ਜਿਸ ਤਰ੍ਹਾਂ ਇਹਨੇ ਵੀਰ ਨੇ ਕਿਹਾ ਨਾ ਵੀ ਇੱਥੇ ਸਰਕਾਰਾਂ ਆਉਂਦੀਆਂ ਲਾਰੇ ਲਾਉਂਦੀਆਂ, ਪਰ ਜਿਹੜੀ ਆਹ ਸਰਕਾਰ ਸੀ ਨਾ ਆਮ ਪਾਰਟੀ ਦੀ, ਇਹਨੇ ਲਾਰਾ ਨਹੀਂ ਲਾਇਆ ਸਾਨੂੰ ਬੰਦ ਮੰਨਣ ਦਾ।
ਹੂੰ
ਪਰ ਫੇਰ ਵੀ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਸੇ ਵਿਧਾਨ ਸਭਾ 'ਚ ਕਮ ਸੇ ਕਮ ਸਾਡੀ ਆਵਾਜ਼ ਤੇ ਉਠਾਤੀ ਆ।
ਹੂੰ
ਸਾਡੇ ਤੇ ਡੀਸੀ ਸਾਹਿਬ ਨੂੰ ਨਹੀਂ ਪਤਾ ਹੁੰਦਾ ਤਰਨ ਤਾਰਨ ਮੁੰਡੇ ਪਿੰਡ ਪਾਣੀ ਆਇਆ ਕਿ ਨਹੀਂ ਆਇਆ।
ਹੂੰ
ਜਦੋਂ ਅਕਾਲੀ ਰਾਜ ਸੀ ਉਦੋਂ ਕਹਿੰਦੇ ਹੁੰਦੇ ਸਰਪੰਚ ਨੂੰ, ਆ ਸਰਪੰਚ ਜੀ ਆਪਾਂ ਚੱਲੀਏ ਡੀ ਸਾਹਿਬ ਨੂੰ ਦੱਸੀਏ ਜਾ ਕੇ। ਉਹਨੇ ਕਹਿਣਾ ਲੈ ਯਾਰ ਫਲਾਨਾ ਸਰਪੰਚ ਆਵੇ, ਫਲਾਨਾ ਮੈਂਬਰ ਆਵੇ, ਪਿੰਡ ਦੇ ਦਸ ਬੰਦੇ ਇਕੱਠੇ ਕਰੋ ਮੋਟੇ ਮੋਟੇ, ਫੇਰ ਜਾਣਗੇ। ਸਾਨੂੰ ਤਾਂ ਡੀਸੀ ਸਾਹਿਬ ਕੋਲ ਨਹੀਂ ਜਾਣ ਦਿੰਦੇ ਹੁੰਦੇ। ਤੇ ਹੁਣ ਤੇ ਅਸੀਂ ਧੰਨਵਾਦ ਕਰਦੇ, ਫੇਰ ਵੀ ਮਾੜਾ ਮੋੜ ਵੀ ਚਲੋ ਉਹਨੇ ਨਾਂ ਤੇ ਲਿਆ, ਕਮ ਸੇ ਕਮ ਸਾਡਾ ਦੁੱਖ ਪਤਾ ਲੱਗਣ ਲੱਗ ਪਿਆ ਵੀ ਦੁੱਖ ਹੈਗਾ ਇਹਨਾਂ ਨੂੰ।
ਹੂੰ
ਅੱਗੇ ਤਾਂ ਤਰਨ ਤਾਰਨ ਡੀਸੀ ਸਾਹਿਬ ਨੂੰ ਨਹੀਂ ਪਤਾ ਹੁੰਦਾ।
ਕਿੰਨੇ ਹੂੰ ਕਿੰਨਾ ਨੁਕਸਾਨ ਹੋ ਗਿਆ ਉਹ ਜੇ ਆਪਾਂ ਮੋਟਾ ਹਿਸਾਬ ਲਾਈਏ ਪਿੰਡ ਦੀ ਪੈਲੀ ਦਾ?
ਕਰੋੜਾਂ ਰੁਪਈਆਂ ਦਾ ਨੁਕਸਾਨ ਹੋ ਗਿਆ ਜੀ। ਬਾਈ ਸੌ ਕਿੱਲਾ ਹਾਲੇ ਇਕੱਲੇ ਸਾਡੇ ਪਿੰਡ ਦਾ ਹੀ ਆ, ਉਹ ਤਰ੍ਹਾਂ ਛਪੰਜਾ ਸੌ ਕਿੱਲਾ ਬਣਦਾ ਵਾ ਜਿਹਦੇ ਵਿੱਚ ਪਾਣੀ ਫਿਰਨ ਡਿਆ ਹੁਣ।
ਤੇ ਜੇ ਦੋ ਤਿੰਨ ਦਿਨ ਮੀਂਹ ਹੋਰ ਪੈ ਗਿਆ?
ਬਹੁਤ ਮੁਸ਼ਕਲ ਆ ਦੇਖਣ ਡਿਆ ਕਿ ਵੇਖੋ ਗਾੜੀ ਕੀ ਆ, ਪਾਣੀ ਝੋਨੇ ਦਾ ਤੇ ਸਰ ਗਿਆ ਕੰਮ,
ਤੇ ਦੇਣ ਹੀ ਦਿਆ ਫਿਰ।
ਹੂੰ
ਝੋਨਾ ਤੇ ਗਿਆ ਤੇ ਗੰਨਾ ਵੀ ਆ ਵੇਖੋ ਖੱਟਾ ਹੋ ਗਿਆ ਸਾਰਾ। ਉਹ ਦੂਰੋਂ ਕੈਮਰਾਮੈਨ ਨੂੰ ਕਹਿੰਦੇ ਜ਼ੂਮ ਕਰਕੇ ਵਿਖਾ, ਖੱਟਾ ਹੁੰਦਾ ਜਾਂਦਾ।
ਹੂੰ
ਉਹਦੇ ਪੱਲੇ ਕੱਖ ਨਹੀਂ ਹੈਗਾ ਗੰਨੇ ਦੇ, ਤੇ ਪਾਣੀ ਇੰਨਾ ਆ ਗਈ ਦਿਖਣ ਡਿਆ ਬਾਕੀ ਡੁੱਬਾ। ਤੇ ਇਹਦੋਂ ਗਾਂਹ ਚੱਲ ਜੀਏ ਨਾ, ਇਹਦੋਂ ਗਾਂਹ ਚੱਲ ਜੀਏ, ਉੱਥੇ ਦਸ ਦਸ ਫੁੱਟ ਪਾਣੀ ਗੰਨੇ 'ਚ, ਦਸ ਦਸ ਫੁੱਟ ਪਾਣੀ ਵੀ ਹੈਗਾ, ਤੇ ਉਹਦੇ ਪੱਲੇ ਕੀ ਰਹਿਣਾ ਜੀ?
ਹੂੰ ਹੂੰ ਸੋ ਅ, ਕਹਿ ਸਕਦੇ ਹਾਂ ਕਰੋੜਾਂ ਰੁਪਏ ਦਾ ਨੁਕਸਾਨ ਵੀ ਹੋ ਗਿਆ। ਅ, ਜਿਹੜੇ ਬੰਨ ਸੀਗੇ, ਇਹ ਜਿਹੜਾ ਪਾਣੀ ਆ ਰਿਹਾ ਖਾਸ ਤੌਰ ਤੇ ਜਿਹੜਾ ਉਧਰੋਂ ਪੌਂਗ ਡੈਮ ਦਾ ਪਾਣੀ ਛੱਡਿਆ ਗਿਆ।
ਹਾਂਜੀ, ਪੌਂਗ ਡੈਮ ਤੋਂ ਛੱਡਿਆ ਪਾਣੀ ਜੀ। ਕਦੀ ਅਸੀਂ ਖਬਰ ਸੁਣਦੇ ਆ, ਕਦੀ ਛਪੰਜਾ ਹਜ਼ਾਰ ਛੱਡਤਾ ਜੀ, ਅੱਜ ਪਚਵੰਜਾ ਹਜ਼ਾਰ ਛੱਡਤਾ।
ਹੂੰ
ਉਹ ਹਾਰ ਕੇ ਟੀਵੀ ਬੰਦ ਕਰਕੇ ਬਾਹਰ ਆ ਜਾਈਦਾ ਵੀ ਇਹ ਪਾਣੀ ਤੇ ਤੁਰਿਆ ਹੀ ਆਉਂਦਾ ਤੇ ਕੀ ਕਰਾਂਗੇ ਅਸੀਂ।
ਹੂੰ
ਪਰ ਇਹ ਥੋੜ੍ਹੀਆਂ ਜਿਹੀਆਂ ਨਾ ਸੈਂਟਰ ਗੌਰਮੈਂਟ ਦੀਆਂ ਨਲਾਇਕੀਆਂ ਵੀ ਹੈਗੀਆਂ।
ਹੂੰ ਹੂੰ
ਉਹ ਇਸ ਤਰ੍ਹਾਂ ਵਾ ਵੀ ਜਦੋਂ ਉਹਨਾਂ ਨੂੰ ਪਤਾ ਹਰ ਸਾਲ ਡੈਮ ਭਰਦੇ ਆ, ਉਹਨੂੰ ਪਹਿਲੋਂ ਅੱਗ ਲਾਉਣ, ਖਾਲੀ ਕਰਨ, ਪਹਿਲੋਂ ਥੋੜ੍ਹਾ ਥੋੜ੍ਹਾ ਛੱਡੀ ਜਾਣ ਪਾਣੀ ਤੇ ਉਹਨੂੰ ਖਾਲੀ ਰੱਖਣ।
ਹੂੰ
ਅੱਜ ਕੱਲ੍ਹ ਆਣ ਕੇ ਭਰਦੇ, ਮੁੜ ਕੇ ਫਲੱਡ ਗੇਟ ਖੋਲ੍ਹਤੇ ਜੀ, ਇੰਨੇ ਗੇਟ ਖੋਲ੍ਹਤੇ ਜੀ, ਇੰਨੇ ਗੇਟ ਖੋਲ੍ਹਤੇ। ਪਹਿਲੋਂ ਉਹਨੂੰ ਕੰਟਰੋਲ ਰੱਖਣ, ਕੰਟਰੋਲ ਨਾ ਛੱਡਣ, ਜਿੰਨਾ ਪਾਣੀ ਪਿੱਛੋਂ ਆਉਣ ਡਿਆ ਗਾੜੀ ਛੱਡੀ ਜਾਣ।
ਹੂੰ
ਅੱਜ ਕੱਲ੍ਹ ਆਣ ਕੇ ਇੱਕ ਮਹੀਨੇ 'ਚ ਹੀ ਆਫਤ ਆ ਜਾਂਦੀ ਹੈ।
ਹੂੰ
ਇਹ ਥੋੜ੍ਹੀਆਂ ਨਲਾਇਕੀਆਂ ਵਾ ਪ੍ਰਬੰਧ ਦੀਆਂ, ਪ੍ਰਬੰਧ ਨਹੀਂ ਹੈਗਾ ਕੋਈ।
ਹੁਣ ਸਤਲੁਜ 'ਚ ਪਾਣੀ ਬਹੁਤ ਘੱਟ ਵਾ, ਰਲ ਕੇ ਦੇ ਦੇਣ ਉਧਰ ਕੁਛ ਦੇ ਦੇਣ, ਕਿਸੇ ਦਾ ਨੁਕਸਾਨ ਨਾ ਹੋਵੇ।
ਹੂੰ ਹੂੰ
ਕੋਈ ਪਾਣੀ ਉਧਰ ਹੈ ਨਹੀਂ, ਸਾਡੇ ਰਿਸ਼ਤੇਦਾਰ ਬੈਠੇ ਉੱਥੇ ਆ ਆਹੋ ਇਹ ਭਰੇ ਜੀ ਭਰੀ ਜਾਂਦੇ ਆਗੇ ਵੀ ਡੋਬਣ ਦੀ ਨੀਤੀ ਧਾਰੀ ਇਹਨਾਂ ਸਰਕਾਰਾਂ ਨੇ।
ਭਰੇ ਭਰੇ ਦਰਿਆਵਾਂ 'ਚ ਹੋਰ ਪਾਣੀ ਛੱਡੀ ਜਾਂਦੇ ਆ। ਹੂੰ
ਕਿਹੜਾ ਡੁੱਬਿਆ ਉਹਨੂੰ ਸਗੋਂ ਡੋਬਣ ਦਾ ਆ ਤੇ।
ਆ ਸਗੋਂ ਡੋਬਣ ਦਾ ਆ।
ਸੋ ਬਿਲਕੁਲ, ਹੋਰ ਵੀ ਇੱਥੇ ਕਿਸਾਨ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ, ਕੋਈ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਨੁਕਸਾਨ ਤੇ ਨਜ਼ਰ ਆ ਹੀ ਰਿਹਾ ਸਾਰਿਆਂ ਨੂੰ।
ਅਸੀਂ ਤੇ ਇਹੋ ਅਪੀਲ ਕਰਨਾ ਚਾਹੁੰਦੇ ਵੀ ਦਵਾ ਦਵ ਪਾਣੀ ਹਰੀਕੇ ਹੈਂਡ ਤੋਂ ਛੱਡਿਆ ਜਾਵੇ ਤੇ ਮਾੜਾ ਮੋਟਾ ਜੇ ਸਾਡਾ ਕੁਛ ਥੋੜਾ ਬੜਾ ਬਾਜੂ ਤੇ ਤੇ ਹੋਰ ਤੇ ਅਪੀਲ ਅਸੀਂ ਦੀਂਦਾ ਹੀ ਆ।
ਹੂੰ
ਪੰਦਰਾਂ ਦਿਨ ਹੋ ਗਏ ਕੋਈ ਆਇਆ ਨਹੀਂ। ਇਹ ਹੀ ਰਾਜਸਥਾਨ ਨੂੰ ਪਾਣੀ ਜਦੋਂ ਦਿੰਦੇ ਨਾ, ਨਹਿਰਾਂ ਦੇ ਡਾਫ ਲਾ ਕੇ ਚੜਾਉਂਦੇ। ਅਸੀਂ ਰੋਜ਼ ਰਾਤ ਨੂੰ ਜਾਂਦੇ ਹਰੀਕੇ ਵਾਲੇ ਹੈਡ ਤੇ, ਮਿੰਨਤ ਤਰਲਾ ਕਰੀਦਾ ਵੀ ਪਾਣੀ ਗਾਂਹ ਛੱਡੋ, ਤੇ ਉਹ ਜਦੋਂ ਘੰਟਾ ਕੁ ਛੱਡਦੇ ਆ ਦਰ ਠਾਂ ਨੂੰ, ਤੇ ਉਦੋਂ ਰਾਜਸਥਾਨ ਵਾਲੇ ਆ ਜਾਂਦੇ, ਸਾਡਾ ਨਹਿਰਾਂ ਦਾ ਪਾਣੀ ਘਟ ਗਿਆ। ਆਣ ਕੇ ਫੋਟੋਆਂ ਨਾਲ ਪਏ ਗਾੜੀ ਪਾਣੀ ਛੱਡੇ ਦੀਆਂ। ਰਾਜਸਥਾਨ ਨੂੰ ਬਚਾਉਣ ਦਾ ਕਰਕੇ Punjab ਮਾਰਤਾ ਸਾਰਾ ਨਾ।
ਹੂੰ
ਨਹਿਰਾਂ ਨੀਵੀਆਂ ਚਾਹੀਦੀਆਂ ਕਰਨੀਆਂ, ਦੋ ਦੋ ਫੁੱਟ ਜਿਹੜੀਆਂ ਹਰੀਕੇ ਵਾਲੇ ਹੈਡ ਦੀਆਂ ਨਹਿਰਾਂ ਜਾਂਦਾ ਨਾ ਰਾਜਸਥਾਨ ਨੂੰ ਪਾਣੀ, ਉਹ ਦੋ ਦੋ ਫੁੱਟ ਨੀਵੀਆਂ ਹੋ ਜਾਣ। ਇੱਕ ਜਿਹੜਾ ਪੈਂਹਠ ਸੌ ਏਕੜ ਉੱਥੇ ਰਿਕਵਾਇਰ ਕੀਤਾ ਨਾ ਇਹਨਾਂ, ਉਹਦੀ ਖਲਾਈ ਹੋ ਜੇ ਤੇ ਉੱਥੇ ਜਿਹੜਾ ਹੁਣ ਪੰਜ ਛੇ ਹਜ਼ਾਰ ਕਿੱਲਾ ਵਾ ਸਾਡਾ ਤਿੰਨਾਂ ਚੋਂ ਪਿੰਡਾਂ ਜੀ ਚ ਪਾਣੀ ਖਲੋਤਾ, ਤੇ ਪੰਜ ਛੇ ਹਜ਼ਾਰ ਕਿੱਲਾ ਹੀ ਉਹ ਆ, ਉਹਦੇ ਵਿੱਚ ਸਾਰਾ ਪਾਣੀ ਚੱਲ ਜੇ ਤੇ ਉਹਦੀ ਖਲਾਈ ਹੋ ਜੇ ਤੇ ਨਹਿਰਾਂ ਨੀਵੀਆਂ ਕੀਤੀਆਂ ਜਾਣ ਤੇ ਸਾਡਾ ਬਚਾਅ ਸਕਦਾ।
ਹੂੰ ਹੂੰ ਅੱਛਾ, ਇੰਨੀਆਂ ਸਰਕਾਰਾਂ, ਇੰਨੇ ਧਰਨੇ ਅ, ਲੱਗੇ ਆ ਕਿਸਾਨਾਂ ਵੀਰਾਂ ਦੇ। ਸੋ ਜਦੋਂ ਕਿਸਾਨ ਜਥੇਬੰਦੀਆਂ ਬਹਿੰਦੀਆਂ ਨੇ ਬਾਰਡਰ ਤੇ ਜਾ ਕੇ ਧਰਨੇ ਲੱਗਦੇ ਆ, ਚਲੋ ਉੱਥੇ ਵੀ ਨਜ਼ਾਰੇ ਆਪਾਂ ਦੇਖ ਹੀ ਲਏ ਜਿਸ ਤਰੀਕੇ ਦੇ ਬਣੇ ਆ, ਜਿਸ ਤਰੀਕੇ ਨਾਲ ਤਸ਼ੱਦਦ ਕਿਸਾਨਾਂ ਤੇ ਵੀ ਹੋਈ ਹੈ।
ਹਾਂਜੀ ਹਾਂਜੀ।
ਕਿਉਂ ਕਿਸਾਨਾਂ ਨਾਲ ਬੈਠ ਕੇ ਵਿਚਾਰ ਨਹੀਂ ਕੀਤੇ ਜਾਂਦੇ ਇਸ ਮੁੱਦਿਆਂ ਨੂੰ ਲੈ ਕੇ? ਜਦੋਂ ਮੌਸਮ ਆਉਣੇ ਹੁੰਦੇ ਆ, ਵੋਟ ਬੈਂਕ ਕਿਸਾਨਾਂ ਦਾ, ਵੋਟਾਂ ਕਿਸਾਨਾਂ ਦੇ ਨਾਂ ਤੇ ਖੱਟ ਲੈਂਦੇ ਆ, ਫਿਰ ਕਿਉਂ ਨਹੀਂ ਕਿਸਾਨਾਂ ਨਾਲ ਚਰਚਾ? ਕੀ ਤੁਸੀਂ ਤੁਸੀਂ ਆਪਣੀ ਆਵਾਜ਼ ਨਹੀਂ ਅਜੇ ਤੱਕ ਕਦੀ ਕਿਸਾਨਾਂ ਉਹਨਾਂ ਸਰਕਾਰਾਂ ਤੱਕ ਪਹੁੰਚਾਈ ਆ ਕਿਸੇ ਵੀ?
ਵੋਟਾਂ ਵੇਲੇ ਅਸੀਂ ਆਵਾਜ਼ ਤੇ ਬਹੁਤ ਕੜੀ। ਭਗਵੰਤ ਮਾਨ ਸਾਹਿਬ ਉੱਨੀ ਚ ਆਏ ਸਾਡੇ ਪਿੰਡ, ਇੱਥੇ ਗੁੱਜਰਪੁਰ ਪਿੰਡ ਆ, ਇੱਥੇ ਆਏ ਤੇ ਆਂਦੇ ਸੀ ਸਾਡੀ ਸਰਕਾਰ ਬਣਾਓ ਤੇ ਹਰੀਕਿਆਂ ਤੋਂ ਗੋਰਵਾਲ ਸਾਹਿਬ ਤੋਂ ਲਾ ਕੇ ਹਰੀਕੇ ਪਾਈਪ ਲਾਈਨ ਕੱਢ ਦੂੰ ਮੈਂ।
ਹੂੰ ਹੂੰ
ਤੇ ਹੁਣ ਉੱਨੀ ਲਾ ਲਓ ਹਿਸਾਬ, ਚਾਰ ਤਿੰਨ ਚਾਰ ਸਾਲ ਬਣੇ ਨੂੰ ਹੋ ਗਏ ਆ, ਤੇ ਕੋਈ ਨਹੀਂ ਗੱਲਬਾਤ, ਕੋਈ ਨਹੀਂ, ਗੱਲਾਂ ਹੀ ਆ ਬਸ, ਜਿਹੜਾ ਆਉਂਦਾ ਗੱਲਾਂ ਕਰ ਜਾਂਦਾ।
ਹੂੰ ਅੱਛਾ, ਬਾਪ- ਬਾਪੂ ਜੀ ਕੀ ਕਹਿਣਾ ਚਾਹੁੰਦੇ ਹੋ? ਸਰਕਾਰਾਂ ਵੀ ਇੰਨੀਆਂ ਦੇਖ ਲਈਆਂ, ਚਲੋ ਅਹ,
ਚੁੱਪ ਹੀ ਕਰ ਜਾ, ਕਹਿਣਾ ਕੀ ਆ, ਮਰ ਗਏ ਡੁੱਬ ਗਏ ਆ, ਉਹ ਕੁਛ ਹੀ ਸਾਡੇ ਨਾਲ ਤੇ। ਕੋਈ ਆ ਗਿਆ ਫੁੱਲੀਆਂ ਪਾ ਕੇ ਗਾਂਹ ਗਏ।
ਪੁੱਤਾਂ ਵਾਂਗੂ ਕਹਿੰਦੇ ਕਿਸਾਨ ਫਸਲ ਪਾਲਦਾ, ਫਿਰ ਜਦੋਂ ਡੁੱਬਦੇ ਦੇਖਦੇ ਪੁੱਤਾਂ ਨੂੰ,
ਕੀ ਕਰ ਜਾ, ਇੱਕ ਦੂਜੇ ਲਈ ਵੇਖ ਕੇ ਤੁਰੇ ਫਿਰਦੇ ਆ, ਹੋਰ ਕੋਈ ਪੱਲੇ ਨਹੀਂ ਕਿਸੇ ਦੇ ਕੋਲ ਵੀ। ਇਹਨਾਂ ਇਹ ਚੁੱਪ ਹੀ ਕਰ ਜਾ, ਪਰਮੇਸ਼ਰ ਤੇ ਡੋਰੀਆਂ।
ਫਿਰ ਗੁਜ਼ਾਰਾ, ਰਾਸ਼ਨ ਪਾਣੀ ਸਾਰਾ।
ਇਹਨਾਂ ਦਿਨਾਂ 'ਚ ਜੇ ਉਸ ਤਰ੍ਹਾਂ ਕੋਈ ਰਿਸ਼ਤੇਦਾਰ ਦੇ ਮਿਲਣ ਵੀ ਚਲੇ ਜਾਂਦਾ ਕਿ ਨਹੀਂ, ਉਹ ਐਨੂੰ ਮੂੰਹ ਕਰਦਾ ਵੀ ਖਣੀ ਕੁਛ ਮੰਗਣ ਆਇਆ ਵਾ।
ਹੂੰ
ਹੂੰ, ਅੱਖ ਨਹੀਂ ਸਿੱਧੀ ਕਰਦੇ ਤੇ ਜਾਈਦਾ ਤੇ ਆਪਦੇ ਵੱਲੋਂ ਵੀ ਚੱਲ ਡੁੱਬੇ ਫਿਰਦੇ, ਚਲੋ ਮਿਲ ਹੀ ਆਈਏ। ਅਗਲਾ ਸੋਚਦਾ ਇਹਨੂੰ ਮੂੰਹ ਕਰਦਾ ਵੀ ਖਣੀ ਕੁਛ ਮੰਗਣ ਆਇਆ ਵਾ।
ਹੂੰ
ਇਹੋ ਜਿਹਾ ਹਾਲ ਸਾਡੇ ਹੁੰਦੇ ਸਾਡੇ ਨਾਲ ਹੁੰਦੇ ਆ।
ਹੂੰ ਉਹ ਫਿਰ ਵਾਕਈ ਜਿਵੇਂ ਦੇਖਦੇ ਆ ਜੋ ਹਾਲਾਤ ਬਣਦੇ ਨਜ਼ਰ ਆ ਰਹੇ ਕਿਸਾਨਾਂ ਦੇ, ਉਹ ਜਾਂ ਪਹਿਲਾਂ ਵੀ ਗੱਲ ਕੀਤੀ ਜਦੋਂ ਫਿਲਮਾਂ ਦੀ, ਗਾਣਿਆਂ ਦੀ, ਉਹ ਅਸਲ ਦੇ ਵਿੱਚ ਜਦੋਂ ਧਰਨੇ ਲੱਗਦੇ ਫਿਰ ਉਦੋਂ ਵੀ ਇਹੀ ਕਹਿ ਦਿੰਦੇ ਆ ਕਿਸਾਨ ਤੇ ਸਾਰੇ ਰੱਜੇ ਪੁੱਜੇ ਆ, ਬੜੀ ਏਕੜਾਂ ਜ਼ਮੀਨ ਹੈ ਇਹਨਾਂ ਕੋਲੋਂ, ਕਿੱਲਿਆਂ ਦੀ ਜ਼ਮੀਨ ਹੈ, ਸੱਠ ਸੱਠ ਸੱਤਰ ਲੱਖ ਦਾ ਕਿੱਲਾ ਹੈ ਤੇ ਸਭ ਰੱਜੇ ਪੁੱਜੇ ਆ, ਵੱਡੀਆਂ ਵੱਡੀਆਂ ਗੱਡੀਆਂ, ਟਰੈਕਟਰ, ਲਗਜ਼ਰੀ ਗੱਡੀਆਂ ਇਹਨਾਂ ਕੋਲ।
ਹਾਂ। ਜੇ ਰੱਜੇ ਪੁੱਜੇ ਹੋਈਏ ਤਾਂ ਉੱਥੇ ਜਾ ਕੇ ਘੱਟੇ 'ਚ ਤੇ ਭੁੱਖੇ ਤੇ ਆ ਕਿਉਂ ਲੇਟ ਗਏ,
ਹੂੰ
ਡਾਂਗਾਂ ਖਾਈਏ ਵੀ ਘਰ ਰਮਾਨ ਨਾਲ ਰੋਟੀ ਨਾ ਖਾਈਏ।
ਹੂੰ ਹੂੰ ਇਹ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਵੀ ਪਾਣੀ ਪਹੁੰਚ ਸਕਦਾ ਫਿਰ ਇਸ ਤਰੀਕੇ ਨਾਲ?
ਹਾਂ,
ਗੁਰੂ ਘਰ ਦੇ ਲਾਗੇ ਕਹਿੰਦੇ ਪਾਣੀ ਆ ਗਿਆ,
ਆਹੋ, ਆਹੋ, ਫਿਰ ਆ ਗੁਰੂ ਘਰ ਆ, ਉਹ ਤਾਂ ਚੜਿਆ ਆ।
ਸ਼ਮਸ਼ਾਨ ਵੀ ਡੁੱਬ ਗਿਆ ਪਿੰਡ ਦਾ।
ਆਹੋ, ਆਵੇ ਅੱਗੇ।
ਹੂੰ ਕੋਈ ਅਪੀਲ ਸਮਾਜ ਸੇਵੀ ਸੰਸਥਾਵਾਂ ਨੂੰ, ਸਰਕਾਰਾਂ ਨੂੰ, ਕਿਉਂਕਿ ਕਿਸਾਨ ਤੇ ਅਪੀਲ ਹੀ ਕਰ ਸਕਦੇ ਆ, ਬੜੇ ਸਾਲਾਂ ਤੋਂ ਅਪੀਲਾਂ ਕਰਦੇ ਆ ਰਹੇ ਹੋ, ਫੇਰ ਕਰ ਲਓ, ਸ਼ਾਇਦ ਐਤਕੀ ਸੁਣਵਾਈ ਹੋ ਜੇ।
ਕੋਈ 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 ਸੁਣਵਾਈ ਹਾਲੀ ਤਾਈਂ ਕੋਈ ਉਮਰ ਹੀ ਲੰਘ ਗਈ ਹਿਸਾਬ ਨਾਲ, ਇੱਥੇ ਨਹੀਂ ਕੋਈ।
ਸੋ ਬਿਲਕੁਲ ਕਿਤੇ ਨਾ ਕਿਤੇ ਕਿਸਾਨਾਂ ਲਈ ਇਹ ਚਿੰਤਾ ਦਾ ਸਬਬ ਬਣਿਆ, ਕਿਸਾਨ ਜਿਹੜੇ ਨੇ ਕਿਤੇ ਨਾ ਕਿਤੇ ਦੁਖੀ ਨਜ਼ਰ ਆ ਰਹੇ ਹੈ। ਇੱਥੇ ਤਕਰੀਬਨ ਢਾਈ ਹਜ਼ਾਰ ਕਿੱਲਾ ਡੁੱਬ ਗਿਆ। ਸੋ ਵੱਡੇ ਸਵਾਲ ਵੀ ਨੇ ਕਿ ਕਿਉਂ ਫਿਰ ਝੂਠੇ ਲਾਰੇ ਹਮੇਸ਼ਾ ਲਗਾਏ ਜਾਂਦੇ ਆ ਜਾਂ ਇਸ ਤਰੀਕੇ ਨਾਲ ਪਾਣੀ ਛੱਡਿਆ ਜਾਂਦਾ, ਪਹਿਲਾਂ ਹੀ ਕਿਉਂ ਨਹੀਂ ਪ੍ਰਬੰਧ ਕੀਤੇ ਜਾਂਦੇ, ਚਾਹੇ ਸੈਂਟਰਲ ਸਰਕਾਰ ਹੈ, ਚਾਹੇ ਉਹ ਸਾਡੀ ਇੱਥੇ Punjab ਸਰਕਾਰ ਹੈ, ਕਿਉਂ ਨਹੀਂ ਪਹਿਲਾਂ ਹੀ ਤਿਆਰੀਆਂ ਅਸੀਂ ਕਰਦੇ? ਜਿਹੜਾ ਪੌਂਗ ਡੈਮ ਤੋਂ ਜਿਸ ਤਰੀਕੇ ਨਾਲ ਪਾਣੀ ਛੱਡਿਆ ਗਿਆ ਤੇ ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਪਾਣੀ ਪਹੁੰਚਿਆ, ਬੰਨ੍ਹ ਟੁੱਟਦੇ ਨਜ਼ਰ ਆ ਰਿਹਾ, ਦੋ ਤਿੰਨ ਹੋਰ ਮੀਂਹ ਪੈ ਗਿਆ ਤੇ ਜਿਹੜੀ ਬਚੀ ਖੁਚੀ ਗੰਨੇ ਦੀ ਫਸਲ ਹੈ ਉਹ ਵੀ ਤਬਾਹ ਹੋ ਜਾਏਗੀ। ਪੁੱਤਾਂ ਵਾਂਗੂ ਜਿਨ੍ਹਾਂ ਨੇ ਫਸਲ ਪਾਲੀ ਹੈ, ਜਿਨ੍ਹਾਂ ਨੇ ਗੰਨਾ ਲਗਾਇਆ ਸੀਗਾ, ਜਿਨ੍ਹਾਂ ਨੇ ਝੋਨਾ ਲਗਾਇਆ ਸੀਗਾ, ਉਹ ਡੁੱਬ ਗਿਆ ਤੇ ਹੁਣ ਕਿੱਦਾਂ ਆਪਣੇ ਘਰ ਭਰਨਗੇ? ਪਹਿਲਾਂ ਗਰਮੀ ਦੇ ਵਿੱਚ ਇੰਨੀ ਮਿਹਨਤ ਦੇ ਨਾਲ ਸਾਰਾ ਕੁਝ ਕੀਤਾ, ਫਸਲ ਲਗਾਈ ਹੈ, ਹੁਣ ਜੇ ਕਮਾਉਣ ਦਾ ਸਮਾਂ ਆਇਆ ਸੀਗਾ, ਜਦੋਂ ਘਰ ਭਰਨ ਦਾ ਸਮਾਂ ਆਇਆ, ਉਦੋਂ ਵੀ ਹੁਣ ਇਹ ਡੁੱਬਦੇ ਨਜ਼ਰ ਆਇਆ। ਕਹਿੰਦੇ ਬੈਂਕਾਂ ਵਾਲੇ ਫੋਨ ਕਰਦੇ ਆ, ਸਾਡੇ ਤੇ ਕੇਸ ਦਰਜ ਹੋ ਰਹੇ ਆ, ਕਿੱਥੋਂ ਪੈਸੇ ਲਿਆ ਕੇ ਦਈਏ ਬੈਂਕਾਂ ਵਾਲਿਆਂ ਨੂੰ? ਸੋ ਇਹ ਕਰਜ਼ੇ ਦੇ ਵਿੱਚ ਨੇ ਕਿਸਾਨ ਜਿਹੜੇ, ਤਸਵੀਰਾਂ ਤੁਸੀਂ ਦੇਖ ਰਹੇ ਹੋ। ਮੈਂ ਇੱਕ ਵਾਰ ਫੇਰ ਗੱਲ ਕਰੂੰਗਾ, ਕਰਜ਼ੇ ਦੇ ਵਿੱਚ ਡੁੱਬੇ ਕਿਸਾਨ ਨੇ। ਜਿਹੜੀਆਂ ਅਸੀਂ ਤਸਵੀਰਾਂ ਦੇਖਦੇ ਹਾਂ ਫਿਲਮਾਂ ਦੇ ਵਿੱਚ ਜਿਹੜੇ ਜੱਟ ਦਿਖਾਏ ਜਾਂਦੇ ਆ, ਗਾਣਿਆਂ ਦੇ ਵਿੱਚ ਜਿਹੜੇ ਅਸਲਿਆਂ ਵਾਲੇ ਜੱਟ ਦਿਖਾਏ ਜਾਂਦੇ, ਉਹਨਾਂ ਨਾਲੋਂ ਕਿਤੇ ਅਲੱਗ ਜ਼ਿੰਦਗੀ ਹੈ ਇਹਨਾਂ ਕਿਸਾਨਾਂ ਦੀ। ਸੋ ਬਿਲਕੁਲ ਕਿਤੇ ਨਾ ਕਿਤੇ ਅਪੀਲ ਜ਼ਰੂਰ ਹੈ ਸਰਕਾਰਾਂ ਨੂੰ ਵੀ ਸਾਡੇ ਚੈਨਲ On Air ਦੇ ਮਾਧਿਅਮ ਰਾਹੀਂ, ਚਾਹੇ ਉਹ ਸੈਂਟਰ ਸਰਕਾਰ ਹੈ, ਕਿ ਜ਼ਰੂਰ ਕੋਈ ਨਾ ਕੋਈ ਪ੍ਰਬੰਧ ਕੀਤੇ ਜਾਣ, ਜਿਹੜੇ ਬਣਦੇ ਮੁਆਵਜ਼ੇ ਹੈ ਮੁਹੱਈਆ ਕਰਾਏ ਜਾਣ, ਕਿਉਂਕਿ ਜਿਹੜੇ ਵਾਕਈ ਜਿਨ੍ਹਾਂ ਦੀਆਂ ਥੋੜ੍ਹੀਆਂ ਜ਼ਮੀਨਾਂ ਨੇ, ਜਿਨ੍ਹਾਂ ਦਾ ਇੱਦਾਂ ਜਿਹੜਾ ਨੁਕਸਾਨ ਹੋ ਗਿਆ, ਕਿੱਥੋਂ ਝੱਲਣਗੇ? ਸੋ ਬੜੇ ਵੱਡੇ ਨੁਕਸਾਨ ਇੱਥੇ ਹੋ ਰਹੇ ਹੈ। ਸੋ ਬਿਲਕੁਲ ਅਪੀਲ ਵੀ ਹੈਗੀ ਹੈ, ਬੇਨਤੀ ਵੀ ਹੈਗੀ ਹੈ। ਸੋ ਕਿੰਨੀਆਂ ਕੁ ਸਰਕਾਰਾਂ ਸੁਚੇਤ ਹੁੰਦੀਆਂ ਨੇ, ਕਿੰਨੀਆਂ ਕੁ ਸਮਾਜ ਸੇਵੀ ਸੰਸਥਾਵਾਂ ਅੱਗੇ ਆਉਂਦੀਆਂ ਨੇ, ਜਿਹੜੇ ਬੰਨ੍ਹ ਦੁਬਾਰਾ ਬੰਨੇ ਜਾਂਦੇ ਨੇ। ਤੇ ਜ਼ਰੂਰ ਅਰਦਾਸ ਵੀ ਰੱਬ ਅੱਗੇ ਕਰਿਓ ਕਿ ਜਿਹੜਾ ਮੀਂਹ ਹੈ ਹੁਣ ਅੱਗੇ ਨਾ ਆਵੇ, ਤਾਂ ਕਿ ਜਿਹੜੇ ਕਿਸਾਨ ਵੀਰ ਨੇ ਬਚੀ ਖੁਚੀ ਜਿਹੜੀ ਫਸਲ ਹੈ ਉਹੀ ਉਹ ਬਚਾ ਲੈਣ ਤੇ ਕੁਛ ਨਾ ਕੁਛ ਆਪਣੇ ਘਰ ਪਾ ਸਕਣ। ਸੋ ਬਿਲਕੁਲ ਕੀ ਕੁਝ ਤਸਵੀਰਾਂ ਅੱਗੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਤੁਸੀਂ ਦੇਖ ਰਹੇ ਹੋ On Air, ਮੈਂ ਦਾਨਿਸ਼ ਗੁਪਤਾ, ਤਰਨਤਾਰਨ।